ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਕੋਈ ਗੱਭਣ ਆ, ਕੋਈ ਤਾਜੀ ਸੂਈ ਆ ਤੇ ਕੋਈ ਤੋਕੜ ਆ। ਵੀਡੀਓ ਪੂਰੀ ਵੇਖਿਓ, ਤਿੰਨ ਗਾਵਾਂ ਹੌਲੇ ਭਾਅ ਤਿੰਨੇ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ। ਮੱਝ ਗਾਵਾਂ ਦੇ ਪੰਜ ਹੀ ਆਪਣੇ ਕੋਲ।
ਅੱਛਾ।
ਅਸੀਂ ਹੁਣੇ ਇੱਕ ਦੋ ਘੱਲੀਆਂ ਬਾਬਾ ਬਾਬੇ ਰੋਡੇ ਲਾਗੇ ਲਾ ਦਈਏ।
ਅੱਛਾ, ਉਧਰ ਮਜੀਠੇ ਵੱਲ।
ਹਾਂ, ਉਹ ਸੂਈਆਂ ਸੀ ਉਹ ਉਹ ਘੱਲੀਆਂ ਬਾਬੇ ਰੋਡੇ ਲਾਗੇ ਲੱਗੇ।
ਠੀਕ ਆ। ਨਾਂ ਦੱਸ ਦਿਓ ਵੀਰ ਜੀ ਇੱਕ ਵਾਰੀ ਆਪਣਾ
ਨਾ ਵੀਰ ਜੀ ਸੋਨੂੰ ਜੇ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ, ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ, ਸਭ ਪਹਿਲਾਂ ਜਿਹੜੀ ਆਹ ਵਾਲੀ ਤੇ ਕਹਿੰਦੇ ਕਰ ਲਈਏ।
ਇੱਥੋਂ ਕਰ ਲਈਏ, ਇੱਥੋਂ ਮੈਂ ਆਹ ਸ਼ਹਿਰ ਜੇ
ਹੈਗੀ ਤੇ ਐਰ ਸ਼ਹਿਰ ਆ, ਪਰ ਸਾਂਭੀ ਥੋੜੀ ਘੱਟ ਹੀ ਆ ਕਿਸੇ ਵੀਰ ਨੇ।
ਭਾਈ, ਦੂਜਾ ਸੂਆ ਭਾਈ ਸੂਣੀ ਜੀ ਹੁਣ।
ਤੇ ਕਿੰਨਾ ਕੁ ਲੈ ਜੂ ਟਾਈਮ?
ਇਹਨੂੰ ਭਾਈ ਘਰ ਵਾਲਿਆਂ ਦੇ ਪੂਰਾ ਇੱਕ ਮਹੀਨਾ ਖੜਨਾ ਵੇ। ਅਸੀਂ ਹੁਣ ਦਸ ਦਿਨ ਕਹਿ ਦਈਏ, ਵੀਹ ਦਿਨ ਕਹਿ ਦਈਏ, ਕੰਮ ਕਰਦੀ ਇੱਕ ਮਹੀਨੇ ਦੇ ਦੋ ਚਾਰ ਦਿਨ ਵੱਧ ਹੀ ਖੜਨੇ ਨੇ।
ਅੱਛਾ। ਅੱਛਾ, ਮਹੀਨਾ ਜਿਹੜਾ ਅਰਮਾਨ ਨਾਲ ਇਹਨੇ ਖੜਨਾ ਹੀ ਖੜਨਾ ਵਾ।
ਹਾਂ, ਜਿਹੜੇ ਹਾਂ ਮਤਲਬ ਅਗਲੇ ਮਹੀਨੇ ਦੇ ਅਖੀਰ ਗਿਆ ਸੂਗੀ, ਚੌਥੇ ਮਹੀਨੇ ਦੇ।
ਠੀਕ ਆ, ਤੋਰਦਾ ਫਿਰ ਇੱਕ ਵਾਰੀ।
ਹਾਂ,
ਅਪ੍ਰੈਲ ਦਾ ਮਹੀਨਾ ਵੀ ਜਿਹੜਾ ਇਹਨੇ ਪੂਰਾ ਲੈ ਜਾਣਾ ਵਾ।
ਚੰਗਾ ਨਾ ਇਹ ਪੂਰਾ ਵਾਢੀ ਵੁੱਢੀ ਲੋਕਾਂ ਬਹਿ ਕੰਗਾ ਕੇ ਵੱਢ ਲੈਣੀਆਂ ਵਾ, ਸੂਗੀ ਵਧੀਆ ਖਾਣ।
ਠੀਕ ਆ, ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਚਵਾ ਦੂਗੀ ਫਿਰ ਪੂਰਾ।
ਹਾਂ, ਬਾਕੀ ਵੇਖੋ ਵੀਰ ਜੀ, ਇਹ ਨੀ ਵੇਖੋ ਬਰੀਡ ਬਰੂਡ ਵੇਖੋ, ਇਹ ਨੀ ਕੋਈ ਉਦਾਂ ਆਮ ਹੈ ਵੱਛੀ, ਵੇਖੋ ਸਹੀ ਆ।
ਹਾਂਜੀ, ਸੂਆ ਦੂਸਰਾ।
ਆਹ ਵੇਖੋ ਦੂਸਰਾ ਉਹ ਸਾਰਾ ਬਹਾਨਾ ਇਹਨੇ ਭਰਨਾ ਹੀ ਆ ਵੇਖੋ, ਸਾਰਾ ਬਹਾਨਾ ਸਾਰਾ ਭਰਨਾ ਇਹਨੇ ਵੇਖੋ।
ਠੀਕ ਆ। ਠੀਕ ਹੈ ਜੀ।
ਦੂਜਾ ਸੂਆ, ਠੰਡੀ ਬੜੀ ਏ, ਮੂੰਹ ਮਾ ਵੇਖੋ ਇਹਦਾ, ਸਾਂਭਣ ਵਾਲੀ ਵੱਛੀ, ਸਾਂਭੀ ਨਹੀਂ ਕਿਸੇ, ਸੋਹਣੀ ਗੱਡੀ ਆ
ਠੀਕ ਹੈ ਜੀ, ਲੈ ਜਾਓ ਜੀ। ਬਾਕੀ ਯਾਰ ਸ਼ਹਿਰ 'ਚ ਆ, ਸਾਂਭੀ ਨਹੀਂ ਕਿਸੇ ਨੇ ਇੱਦੀ, ਜੇ ਇੱਕ ਮਹੀਨਾ ਸਾਂਭ ਲੂਗਾ ਤੇ ਚੰਗੀ ਵੈੜ ਤਿਆਰ ਹੋ ਜਾਣੀ ਹੈ।
ਭਾਈ। ਮਹੀਨੇ ਤੋਂ ਦੋ ਚਾਰ ਦਿਨ ਵੱਧ ਵੀ ਖੜ ਸਕਦੀ, ਅਸੀਂ ਘੱਟ ਨਹੀਂ ਆਂਦੇ, ਠੀਕ ਹੈ ਨਾ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵਿੱਚ ਘਰ ਆ ਜਾਂਦੇ ਸੀ ਬਾਰਾਂ ਤੇਰਾਂ ਕਿਲੋ ਪਹਿਲੇ ਸੂਈ ਚੋਇਆ ਵਾ, ਤੇ ਹੁਣ ਵੀ ਸਰੀਰ ਦੇ ਹਿਸਾਬ ਨਾਲ ਇਹਨੇ ਐਵੇਂ ਹੁਣ ਵੀ ਕਹਿ ਦਈਏ ਸੋਲਾਂ ਸਤਾਰਾਂ ਕਿਲੋ ਦਊਗੀ, ਦਸ ਗਿਆਰਾਂ ਕਿਲੋ ਹੁਣ ਵੀ ਬਾਰਾਂ ਕਿਲੋ ਭਰੀ ਹੋਊ ਆਰਾਮ ਨਾਲ।
ਅੱਛਾ। ਹਾਂਜੀ, ਇਹ ਆ ਕਿ ਚਲੋ ਜੇ ਅਜੇ ਮਹੀਨਾ ਹੈ।
ਜੇ ਕੋਈ ਚੰਗੀ ਸਾਂਭ ਦਊਗਾ ਤੇ ਫੇਰ ਭਾਵੇਂ ਮੇਰੇ ਕੋਲ ਸੋਲਾਂ ਕਿਲੋ ਵੀ ਚੋਲੇ, ਮਹੀਨਾ ਹੈਗਾ।
ਹਾਂਜੀ, ਮਹੀਨਾ ਜੇ ਹੈਗਾ ਵਾ, ਸਾਂਭ ਹੋ ਜਾਣੀ ਮਹੀਨੇ 'ਚ।
ਹੁਣ ਵੇਖੋ ਇਹ ਕਿਹੜੀ ਨਿੱਕੀ ਜਿਹੀ ਭਾਈ, ਬਹਾਨਾ ਥੱਲੇ ਖੁੱਲੇ ਥਣ ਭਾਂਡੇ ਦੀ ਖੁੱਲੀ ਵੇਖੋ, ਭਾਨੇ ਮੂੰਹ ਦੀ ਖੁੱਲੀ ਵੇਖੋ, ਆਹ ਵੇਖੋ ਸਾਰੀ ਖੁੱਲਾ ਬਹਾਨਾ ਬੁਨਾ ਖੁੱਲਾ ਸਾਰਾ ਭਰਨਾ ਹੀ ਨੇ ਆ।
ਕੱਦ ਕਾਠ ਵੀ ਚੰਗਾ ਵਾ ਤਰ੍ਹਾਂ। ਤੇ ਮੁੱਲ ਇਹਦਾ?
ਇਹ ਦੇ ਦਾਂਗੇ ਛੱਬੀ ਹਜ਼ਾਰ ਦੀ।
ਛੱਬੀ ਹਜ਼ਾਰ ਦੀ। ਹੋਰ ਕ
ਹਾਂ, ਬਾਕੀ ਵੀਰ ਜੀ ਆਪਣੀ ਪਾਸ ਕਰਕੇ ਖੜੇ, ਆਪਾਂ ਵੀ ਇਦਾਂ ਲਿਆਂਦੀ ਆ, ਠੀਕ ਹੈ ਨਾ ਗੱਲ।
ਅੱਛਾ।
ਭਾਈ ਮੰਨ ਲਓ ਡੇਢ ਆਪਣੀ ਟਿੱਪ ਕੇ ਖੜੇ, ਗੂੰਦਾਂ ਹੀ ਆਉਂਦੀਆਂ ਵਾ, ਆਪਣੀ ਟਿੱਪ ਕੇ ਪਾਸ ਕਰਕੇ ਆਪਣੀ ਖੜੇ।
ਅੱਛਾ, ਜੋ ਵੀ ਆ ਕੇ ਪਾਸ ਕਰਕੇ ਜਿਸ ਤਰ੍ਹਾਂ ਵੀ ਆਪਣੀ ਤਸੱਲੀ ਕਰਕੇ ਖੜੇ।
ਹਾਂ ਬਸ ਠੀਕ ਹੈ ਨਾ, ਹੁਣ ਕੱਚੀ ਆ, ਮਹੀਨਾ ਡੇਢ ਮਹੀਨਾ, ਹੁਣ ਸਾਨੂੰ ਨਹੀਂ ਇਹਦੇ ਬਾਰੇ ਪਤਾ ਕੀ ਹਿਸਾਬ ਕਿਤਾਬ ਇਹਦਾ, ਤੇ ਬਾਕੀ ਅਸੀਂ ਟਿੱਪ ਕੇ ਲਿਆਂਦੀ, ਗੂੰਦਾਂ ਆਉਂਦੀਆਂ ਬਣੇ ਬਣੀਆਂ ਇਹ ਕਹਿੰਦੇ ਗੂੰਦਾਂ ਹੀ ਆਉਂਦੀਆਂ ਚੌਹਾਂ ਥਾਂ।
ਹਾਂਜੀ। ਹਾਂਜੀ ਹਾਂਜੀ। ਚਾਰੇ ਥਣ ਪਾਸ ਆਏ ਉਸ ਤਰ੍ਹਾਂ, ਚਾਰੇ ਥਣ ਪਾਸ ਆਏ ਪੂਰੇ।
ਹਾਂਜੀ, ਚੌਹਾਂ ਥਾਂ ਗੂੰਦਾਂ ਆਉਂਦੀਆਂ ਪਾਸ ਆ, ਆਪਾਂ ਪਾਸ ਕੀਤੀ, ਕੋਈ ਸਾਡੇ ਕੋਲ ਪਾਸ ਕਰਕੇ ਖੜੇ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਚੰਗੇ ਕੱਦ ਕਾਠ ਵਾਲੀ ਗਾਂ ਵਾ, ਸਿੰਗ ਇਹਦੇ ਅੱਗੇ ਵੱਡੇ ਆ ਕਿਸੇ ਵੀਰ ਨੇ।
ਹਾਂ, ਇਹ ਆਈ ਵੀਰ ਜੀ ਮੇਰੇ ਕੋਲ ਪਰਸੋਂ ਦੀ, ਇਹ ਕੋਲ ਦੁੱਧ ਹੈਗਾ ਸੀ ਚੌਦਾਂ ਕਿਲੋ।
ਅੱਛਾ। ਠੀਕ ਆ।
ਇਹਨੇ ਸਾਡੇ ਕੋਲ ਦਿਲ ਲਾਇਆ ਥੋੜਾ ਜਿਹਾ, ਕੱਲੀ ਰਹੀ ਹੈ ਤੁਹਾਡੇ ਕੋਲ ਡੰਗਰ ਨੂੰ ਕੱਲ ਪਰਸੋਂ ਆਈ ਵੀ, ਇਹਨੇ ਦਿਲ ਨਹੀਂ ਆੜੀ ਕੀ ਕਰਦੀ।
ਹਾਂਜੀ ਹਾਂਜੀ।
ਹੁਣ ਦੁੱਧ ਉਹ ਦਸਾਂ ਤੋਂ ਬਾਹਰ ਹੈ, ਠੰਡਾ ਪਾਣੀ ਅੱਗਾ ਭਾਵੇਂ ਕੋਈ ਮੇਰੇ ਕੋਲ ਚਾਰ ਡੰਗ ਚੋਂਦਾ ਰਵੇ, ਸਾਢੇ ਦਸ ਕਿਲੋ ਦੁੱਧ ਹੋਊਗਾ ਕੋਲ।
ਅੱਛਾ, ਪੱਕਾ ਦੁੱਧ ਜਿਹੜਾ। ਤੋਰ ਦੋ ਫਿਰ ਇਹਨਾਂ ਨੂੰ।
ਹਾਂ, ਸਾਢੇ ਦਸ ਹੀ ਹੋ ਜੇ, ਗਿਆਰਾਂ ਦੀ ਤੇ ਮਿਲਦੀ ਏ, ਮਿਲਦੀ ਇਦਾਂ ਹੀ ਜੇ।
ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਆਹ ਵੇਖੋ, ਕੋਈ ਨਹੀਂ ਇਹਨੂੰ, ਆਹ ਵੇਖੋ, ਕੋਈ ਵੰਗਾ ਨਹੀਂ ਪਾਉਣਾ।
ਅੱਛਾ
ਮਿਲਦੀ ਵੰਗੇ ਤੋਂ ਬਿਨਾਂ ਕੋਈ ਵੀਰ ਵੰਗਾ ਨਾ ਪਾਵੇ, ਵੰਗੇ ਨਾਲ ਔਲ ਕਰਦੀ ਜੇ, ਵੰਗੇ ਨਾਲ ਭੁੜਕਦੀ ਜੇ।
ਅੱਛਾ, ਠੀਕ ਆ, ਰੱਸੀ ਤੋਂ ਬਿਨਾਂ ਹੀ।
ਆਹ ਵੇਖੋ, ਪਰ ਖੁਸ਼ੀ ਨਾਲ ਪਾਉਣਾ ਕੋ ਪਾਲੇ, ਪਰ ਅਸੀਂ ਨਹੀਂ ਪਾਉਂਦੇ ਵੰਗਾ, ਨਾ ਉਹਨਾਂ ਪਾਇਆ ਨਾ ਅਸੀਂ ਪਾਇਆ ਜੀ।
ਅੱਛਾ, ਇਹ ਆ ਕਿ ਚੰਗੇ ਕੱਦ ਕਾਠ ਦੀ ਆ, ਭਾਰੇ ਢਾਂਚੇ ਦੀ ਆ ਜਿਹੜੀ ਹੈਗੀ ਆ ਵੀ ਬੱਚੇ ਤੋਂ ਬਿ-
ਸੂਈ ਨੂੰ ਭਾਈ ਬੇਸ਼ੱਕ ਵੀਹ ਤੋਂ ਪੰਜੀ ਦੇ ਸੂਈ ਨੂੰ ਹੋ ਜੇ, ਬੱਚਾ ਇਹਨੇ ਦਿੱਤਾ ਗਰਣਾ ਤੇ ਬੱਚਾ ਜਦੋਂ ਦੁੱਧ ਚੁੰਘਿਆ ਉਹ ਮਰ ਗਿਆ ਇਹਨਾਂ ਕੋਲ।
ਅੱਛਾ ਅੱਛਾ, ਗਰਹਿਣ। ਅੱਛਾ, ਗਰਹਿਣਾ ਬੱਚਾ ਸੀ ਜਿਹੜਾ ਇਹਦਾ,
ਹਾਂ,
ਬੱਚਾ ਇਹਦਾ ਮਰ ਗਿਆ ਹੁਣ। ਇਹ ਆ ਕਿ ਉਸ ਤਰ੍ਹਾਂ ਚੰਗੇ ਕੱਦ ਕਾਠ ਦੀ ਆ।
ਇਹ ਵੇਖੋ, ਵੇਖੋ, ਇੱਕ ਇਹਦੀ ਕੋਈ ਮਾਰਨ ਵਾਲੀ ਨਹੀਂ ਕੋਈ ਹੈਗੀ, ਉਹ ਠੰਡੀ ਧੀਰੀ ਆ। ਇਹਨੂੰ ਜਿਹੜੇ ਮਰਜ਼ੀ ਬੰਨੇ ਬਹਿ ਕੇ ਚੋਲੋ, ਇਹ ਨਹੀਂ ਆਪਾਂ ਉਸੇ ਬੰਨੇ ਬਹਿ ਕੇ ਚੋਣੀਆਂ, ਭਾਵੇਂ ਇਸ ਬੰਨੇ ਬਹਿ ਜਾਓ।
ਠੀਕ ਠੀਕ ਆ।
ਚੱਲ ਇਹ ਵੀ ਜੀ ਦਵਾਂਗੇ ਸਤਾਈ ਹਜ਼ਾਰ ਦੀ ਵੱਛੀ, ਤੇ ਚੋਣ ਗਲਤ ਹੋਏ ਭੂਰ ਛਟਾ ਵੰਗੇ ਤੋਂ ਬਿਨਾਂ ਮਿਲਦੀ ਜੇ।
ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ? ਸਤਾਈ ਹਜ਼ਾਰ ਦੀ। ਹਾਂਜੀ,
ਦੁੱਧ ਦਸਾਂ ਤੋਂ ਬਾਹਰ ਲੀਟਰ ਮਾਰ ਕੇ ਹੋਊਗਾ, ਠੰਡਾ ਪਾਣੀ ਦਾ।
ਠੀਕ ਹੈ ਜੀ,
ਹਾਂ ਵੇਖੋ, ਚਾਰੂ ਬੜੀ ਥੱਲੇ।
ਠੀਕ ਹੈ। ਤੇ ਮੁੱਲ
ਮੁੱਲ ਮੈਂ ਸਤਾਈ ਹਜ਼ਾਰ ਦੀ ਭਾਈ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਨ?
ਸਤਾਈ ਹਜ਼ਾਰ ਤੋਂ ਦੋ ਚਾਰ ਸੌ ਭਾਈ ਮਾਨਤਾ ਹੋਣਾ ਹੋਵੇ, ਕਿੰਨਾ ਕੁ ਵੱਛੀ ਚੰਗੀ ਆ ਨਾਲ ਹੀ ਨਾ।
ਚਲੋ ਵੱਧ ਕਰ ਦਿਓ ਮੌਕੇ ਤੇ।
ਇੱਕ ਇਹ ਆ, ਇਹ ਕਿਹੜੀ ਪਿਓਰ ਐਚ ਐਫ ਆ, ਦੋ ਲਈ ਸਾਰੀ ਗਰਮੀਆਂ ਦੁੱਧ ਹੀ ਮੈਂ ਵਧੀਆ ਨਹੀਂ ਮਾਨਤਾ ਚਲੋ ਹੋ ਜਾਊਗਾ ਦੋ ਚਾਰ ਸੌ ਗਈ।
ਹਾਂਜੀ, ਠੀਕ ਹੈ, ਚਲੋ ਮਾਨਤਨ ਮੌਕੇ ਤੇ ਹੋਰ ਕਰ ਦਿਓ। ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਵੇਖੋ ਅਗਲੇ ਬੰਨੇ ਥੋੜੀ ਢੱਕ ਗਾਂ ਰੱਖਦੀ ਏ।
ਹਾਂ, ਦੇਖ ਸਕਦੇ ਜੀ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੇ ਕੋਈ ਲੀਟਰ ਵਾਲਾ ਜਿਹੜਾ ਹੋਊਗਾ, ਛਿੱਗੀ ਚ ਮੂੰਹ ਏ।
ਅੱਛਾ,
ਹਾਂ, ਮੈਂ ਦੱਸਦੀ ਹੁਣ ਦੇਖਣ ਡਿਆ, ਵੇਖੋ
ਹਾਂ, ਦੇਖ ਸਕਦੇ,
ਚੌਗੀ ਹੈ ਮਸਲਾ, ਛਿੱਗੀ ਆ ਚੋ।
ਛੇ ਦੰਦ ਆ ਅਜੇ, ਇਹ ਸਾਈਡ ਵਾਲੇ ਅਜੇ ਤੋੜਨਾ ਵਾ ਇਹਨੇ ਦੰਦ।
ਹਾਂ ਆਹੋ, ਹਾਂ
ਦੁੱਧ ਕਿੰਨਾ ਪੱਕਾ?
ਦੁੱਧ ਕੋ ਵੀਰ ਜੀ ਛੇ ਕਿਲੋ ਹੋਊਗਾ, ਜਿਹੜਾ ਆਪਾਂ ਲੀਟਰ ਮਾਰ ਕੇ ਮਿਲਣਾ ਸਾਢੇ ਪੰਜ ਕਿਲੋ ਦੁੱਧ ਹੋਊਗਾ, ਹੋਊਗਾ ਛੇ ਕਿਲੋ ਹੀ, ਸਾਢੇ ਪੰਜ ਕਿਲੋ ਗਰੰਟੀ ਦਵਾਂਗੇ।
ਅੱਛਾ, ਠੀਕ ਹੈ। ਬਾਕੀ ਹੈਗੀ ਵੀ ਜਰਸੀ ਚ ਆ ਤੇ ਦੁੱਧ ਸੰਘਣਾ ਹੋਊਗਾ।
ਹਾਂ, ਦੁੱਧ ਬੜਾ ਸੋਹਣਾ ਹੀ ਬਜਰਾ।
ਤੇ ਥਣ ਪੂਰੇ ਹੀ ਜੇ?
ਬਾਕੀ ਉਹ ਭਾਈ ਕੋਈ ਭੂਰ ਛਟਾ ਮੈਂ ਜਾਗਣਾ ਕੋਈ ਚੋਵੇ, ਕੋਈ ਕਿਲੋ ਨਾ ਚੋਵੇ, ਕੋਈ ਥਾਨ ਦੀ ਘਾਟ ਵੱਧ ਹੋਵੇ, ਆਪਾਂ ਜ਼ਿੰਮੇਵਾਰ ਆ।
ਅੱਛਾ, ਠੀਕ ਹੈ। ਤੇ ਸੂਆ ਪਹਿਲਾਂ ਹੀ ਆ।
ਸੂਆ ਪਹਿਲਾ
ਇਹ ਆ ਕਿ ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ, ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਬਾਕੀ ਸਾਂਭ ਵੀ ਇਹਦੀ ਥੋੜੀ ਘੱਟ ਹੀ ਹੋਈ ਆ, ਜੇ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਜਿਹੜਾ ਇਹਨੇ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਾ ਇਹਨੇ।
ਦੁੱਧ ਵਿੱਚ ਜੀ ਸੋਹਣੀ ਵਹਿੜ ਆ, ਕਿਹੜੀ ਪੁਰਾਣੀ ਨਵੀਂ ਆ, ਇਹਨੂੰ ਪਰ ਅਠਾਰਾਂ ਹਜ਼ਾਰ ਦੇ ਜੇ, ਇਹਨੂੰ ਪੰਜੀ ਕੁ ਦਿਨ ਹੋ ਗਏ ਬਣੀ ਨੂੰ।
ਅੱਛਾ,
ਨਿਕਲਾ ਵੀ ਟੀਕਾ ਦੱਸਿਆ ਨੇ ਭਾਈ ਭਰਾਇਆ ਦੋ ਦਿਨ ਹੀ, ਪੰਜੀ ਕੁ ਦਿਨ ਬਣੀ ਨੂੰ ਹੋਈ ਇਹਨੂੰ।
ਠੀਕ ਆ। ਉਹ ਤਰ੍ਹਾਂ ਇਹ ਕਿ ਥਣ ਬਰਾਬਰ ਆ, ਕੋ- ਕੋਈ ਬਾਤ ਘੱਟ।
ਥਣ ਭਾਜੀ ਕੋਈ ਭੂਰ ਛੱਟਾ ਮੈਂ ਚੋਈ ਆ, ਦੋ ਡੰਗ ਆਪਾਂ ਚੋਲੀ ਆ, ਕੋਈ ਭੂਰ ਛੱਟਾ ਨਹੀਂ, ਕੋਈ ਵੰਗਾ ਨਹੀਂ ਪਾਉਣਾ ਇਦਾਂ ਹੀ।
ਅੱਛਾ, ਠੀਕ ਆ। ਕੱਦ ਕਾਠ ਵੀ ਇਹਦਾ ਉੱਚਾ ਆ।
ਹਾਂ, ਇਹ ਦੇ ਦਾਂਗੇ ਸਾਢੇ ਤੇਰਾਂ ਦੀ।
ਤੇ ਮੁੱਲ ਇਹਦਾ ਸਾਢੇ ਤੇਰਾਂ ਹਜ਼ਾਰ ਦੀ।
ਹਾਂ, ਤੇਰਾਂ ਦੀ ਭਾਈ ਦੇ ਦਾਂਗੇ ਪੂਰੇ ਦੀ।
ਵਿੱਚੋਂ ਕਰਨਾ ਮਾਨਤਾ ਹੋਰ? ਤੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਹੋਰ ਵੀਰ ਜੀ ਕੁਛ ਨਹੀਂ ਕਹਿਣਾ, ਬਾਕੀ ਗਾਵਾਂ ਆਪਣੇ ਕੋਲ ਵੱਡੀਆਂ ਐਚ ਐਫ ਆਉਂਦੀਆਂ, ਛੱਡ ਕੇ ਲਈਆਂ ਆਪਾਂ ਚੰਗੀਆਂ ਵੱਡੀਆਂ ਵੱਛੀਆਂ ਸਾਰੀਆਂ ਹੀ, ਪੂਰੀਆਂ ਸਿਰਾ ਵੱਛੀਆਂ, ਡੱਬੀਆਂ ਕਾਲੀਆਂ, ਦੋਂਦੀਆਂ ਚੌਗੀਆਂ, ਉਹ ਵੀ ਕੱਲ੍ਹ ਪਰਸੋਂ ਵੀਡੀਓ ਪਾਵਾਂਗੇ।
ਬਾਕੀ ਅੱਛਾ, ਵੱਡੀਆਂ ਹੀ ਲਿਆ ਆਉਣੀਆਂ ਪੂਰੀਆਂ ਹੀ। ਅੱਛਾ, ਤੋਕੜਾ ਕਿ ਸੱਜਣਾ?
ਨਹੀਂ ਹੈ ਚਲੋ ਤੋਕੜਾ ਗੱਬੜਾ ਤੋਕੜਾ ਵੀ ਆ, ਤੋਕੜਾ ਵੀ ਵਿੱਚ ਸਾਰੀਆਂ ਹੀ।
ਅੱਛਾ ਅੱਛਾ, ਠੀਕ ਹੈ,
ਉਹ ਕੋ ਵੀਰ ਆਖੂ ਵੀਡੀਓ ਪਾ ਦਾਂਗੇ ਉਹਨਾਂ ਦੀ, ਕੱਲ੍ਹ ਪਰ ਆਉਣੀ ਆਪਣੇ ਕੋਲ।
ਠੀਕ ਹੈ ਜੀ।
ਹਾਂ,
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆ ਜਿਹੜੀਆਂ ਤਿੰਨ ਆ ਹੁਣ ਇੱਥੇ, ਇਹ ਜੋ ਵੀ ਕੁਛ ਆ, ਆਹੀ ਕੁਛ ਆ, ਤੁਸੀਂ ਆਪਣਾ ਆਪ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਨਾ ਜੀ।
ਇਹ ਵੀਰ ਜੀ ਆਪਣੀ ਜੋ ਵੀ ਹੈਗੀ ਚੋ ਕੇ ਖੜੇ, ਪਾਸ ਕਰਕੇ ਆਪਣੀ ਖੜੇ। ਹਾਂ ਬਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।